ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਦੇ ਜ਼ਰੀਏ ਅਸੀਂ ਪੰਜਾਬ ਦੇ ਹਰੇਕ ਨੌਜਵਾਨ ਨੂੰ, ਹਰੇਕ ਭੈਣ ਨੂੰ, ਹਰੇਕ ਵੀਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਇਸ ਭੈਣ ਦਾ ਤੁਸੀਂ ਜਜ਼ਬਾ ਦੇਖੋ, ਇਹਦੀ ਹਿੰਮਤ ਦੇਖੋ ਵੀ ਗੱਲਾਂ ਦੇ ਵਿੱਚ ਵੀ ਨਾ ਤਾਂ ਗੱਲਾਂ ਦੇ ਵਿੱਚ ਕਿਸੇ ਨੂੰ ਆਉਣ ਦਿੰਦੇ ਨੇ। ਪਹਿਲਾਂ ਆਪਣੇ ਨਾਲ ਕੀ ਹੁੰਦਾ ਸੀ ਵੀ ਅੱਠਵੀਂ ਤੱਕ, ਨੌਵੀਂ ਤੱਕ ਪਾਸ ਕਰ ਦਿਓ, ਦਸਵੀਂ ਤੱਕ ਸਾਰੇ ਪਾਸ ਕਰ ਦਿਓ। ਜਦੋਂ ਆਪਣਾ ਕੋਈ ਪੰਜਾਬ ਦਾ ਬੱਚਾ ਪੜ੍ਹਾਈ ਦੇ ਲਈ ਪੜ੍ਹਾਈ ਕਰ ਰਿਹਾ, ਜੇ ਉਹ ਪੜ੍ਹਾਈ ਕਰੂਗਾ ਤਾਂ ਤਾਂ ਉਹ ਲੋਕਾਂ ਨੂੰ ਅੱਗੇ ਸਵਾਲ ਕਰੂਗਾ, ਲੋਕਾਂ ਨੂੰ ਗੱਲਾਂ ਜਿਹੜੀਆਂ ਨੇ ਉਹ ਗੱਲਾਂ ਦਾ ਜਵਾਬ ਦਊਗਾ। ਇਹਨਾਂ ਦਾ ਕੀ ਟੀਚਾ ਹੈ? ਇਹ ਆਪਾਂ ਨੂੰ ਇਹ ਗੱਲਾਂ ਦੇ ਵਿੱਚ ਉਲਝਾ ਕੇ ਆਪਾਂ ਨੂੰ ਅਨਪੜ੍ਹ ਬਣਾਉਣਾ ਚਾਹੁੰਦੇ ਨੇ। ਹਰੇਕ ਦੀ ਨਿਗਾਹ ਇੱਕ ਪੰਜਾਬ ਤੇ ਹੈ, ਸਾਰੀਆਂ ਸਟੇਟਾਂ ਦੀ ਨਿਗਾਹ ਪੰਜਾਬ ਤੇ ਹੈ। ਇਸ ਲਈ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ਇਹ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਇਹ ਮੋਰਚਾ ਹੈ, ਇਹ ਆਪਾਂ ਨੇ ਫਤਿਹ ਕਰ ਲਿਆ ਹੈ। ਆਪਾਂ ਨੂੰ ਯਕੀਨ, ਜਦੋਂ ਆਪਣੇ ਕੋਲ ਨੋਟਿਸ ਆ ਗਿਆ ਤਾਂ ਆਪਾਂ ਉਦੋਂ ਇਸ ਧਰਨੇ ਦੀ ਸਮਾਪਤੀ ਕਰਾਂਗੇ। ਪਰ ਜਦੋਂ ਸਾਡੇ ਬਜ਼ੁਰਗ ਇੱਥੇ ਆ ਕੇ ਸਾਡੇ ਨਾਲ ਸਾਰੀਆਂ ਚੀਜ਼ਾਂ ਦੇ ਵਿੱਚ ਸਾਡਾ ਸਾਥ ਦਿੰਦੇ ਨੇ ਤਾਂ ਸਾਡਾ ਹੌਸਲਾ ਜਿਹੜਾ ਹੋਰ ਦੁੱਗਣਾ ਹੋ ਜਾਂਦਾ ਹੈ। ਪੰਜਾਬ ਦੀ ਹਰੇਕ ਧੀ ਨੂੰ, ਪੰਜਾਬ ਦੀ ਹਰੇਕ ਭੈਣ ਨੂੰ ਤੇ ਹਰੇਕ ਭਰਾ ਨੂੰ ਬੇਨਤੀ ਹੈ ਕਿ ਇੱਥੇ ਆ ਕੇ ਯੂਨੀਵਰਸਿਟੀ ਦੇ ਵਿੱਚ ਲੋਕਾਂ ਦੇ ਵਿੱਚ ਵਿਚਰੋ ਤੇ ਇਹਨਾਂ ਦਾ ਸਾਥ ਵੀ ਦਿਓ ਸਾਰਿਆਂ ਦਾ। ਸੋ ਸਾਡੀ ਇਹੀ ਬੇਨਤੀ ਹੈ।
ਸੋ ਨਿਹਾਲ।
ਇਸ ਭੈਣ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਦੀ ਧੀ ਹੈ ਇਹ, ਕਿਸੇ ਗੱਲ ਤੋਂ ਦਬਣਾ ਨਹੀਂ, ਕਿਸੇ ਚੀਜ਼ ਤੋਂ ਝੁਕਣਾ ਨਹੀਂ, ਚਾਹੇ ਸੈਂਟਰ ਦੇ ਖਿਲਾਫ ਆਪਾਂ ਨੂੰ ਬੋਲਣਾ ਪਵੇ, ਜਿਸ ਦੇ ਮਰਜ਼ੀ ਖਿਲਾਫ ਹੋਣਾ। ਪੰਜਾਬ ਦਾ ਕੱਲਾ ਕੱਲਾ ਨੌਜਵਾਨ, ਪੰਜਾਬ ਦਾ ਕੱਲਾ ਕੱਲਾ ਵੀਰ ਭਰਾ ਤੇਰੇ ਨਾਲ ਖੜਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।